ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਲਾਣੇਦਾਰ ਫੀਡ ਅਤੇ ਡੇਅਰੀ ਫਾਰਮ ਦੇ ਉੱਤੇ। ਆਪਣੇ ਲਈ ਅੱਜ ਹਬੀਬ ਖਾਨ ਜੀ ਆਏ ਨੇ ਜੀ, ਪਿੰਡ ਸ਼ਾਦੀ ਹਰੀ। ਬਾਈ ਖੁਰੀਆਂ ਲਾਉਂਦੇ ਨੇ ਸਾਰੀਆਂ ਆਪਣੀਆਂ, ਬਲਦਾਂ ਦੇ ਲਾ ਲਓ, ਘੋੜਿਆਂ ਦੇ, ਮੱਝਾਂ ਦੇ ਸਿੰਗ, ਨਹੁੰ ਕੱਟਣ ਦਾ ਸਾਰਾ ਕੰਮ ਕਰਦੇ ਨੇ। ਆਓ ਜੀ, ਕਰਦੇ ਹਾਂ ਬਾਈ ਨਾਲ ਗੱਲ। ਹੋਰ ਬਾਈ ਜੀ, ਠੀਕ ਹੋ?
ਠੀਕ ਹੈ ਜੀ।
ਹਾਂਜੀ, ਕਿਹੜਾ ਪਿੰਡ ਹੈ ਵੀਰੇ ਆਪਣਾ?
ਸਾਦੀਰੀ।
ਸਾਦੀ ਹਰੀ ਜੀ। ਫੋਨ ਨੰਬਰ ਕਿੰਨਾ ਜੀ ਆਪਣਾ?
88723 ਜੀ।
ਹਾਂਜੀ।
05097।
ਇੱਕ ਵਾਰੀ ਹੋਰ ਬੋਲ ਦਿਓ ਜੀ।
88723 ਜੀ।
ਹਾਂਜੀ।
05097।
ਹਾਂਜੀ, ਬਾਈ ਦਾ ਨੰਬਰ ਹੈ ਜੀ 88723 05097।
ਹਾਂਜੀ।
ਆਪਾਂ ਕੀ ਕੀ ਕੰਮ ਕਰਦੇ ਹਾਂ ਬਾਈ ਜੀ?
ਇਹ ਸਿੰਗਾਂ ਦਾ ਕੰਮ ਕਰਦੇ ਜੀ ਅਸੀਂ, ਮੱਝਾਂ ਦਾ।
ਅੱਛਾ ਜੀ।
ਤੇ ਘੋੜੀਆਂ ਦੇ ਪੈਰ ਪੂਰ ਬਣਾ ਦਿੰਦੇ ਹਾਂ।
ਠੀਕ ਹੈ ਜੀ।
ਤੇ ਬਲਦਾਂ ਦੇ ਖੁਰੀਆਂ ਲਾ ਦਿੰਦੇ ਜੀ।
ਠੀਕ ਹੈ ਜੀ।
ਸਿੰਗਾਂ ਦਾ ਕੰਮ।
ਠੀਕ ਹੈ। ਆਪਣੇ ਲਵੇ ਲਵੇ ਮੰਨ ਲਓ ਵੀ ਕਿੱਥੇ ਤੱਕ ਕਰਦੇ ਹੋ ਤੁਸੀਂ?
ਬਸ 50-60 ਕਿਲੋਮੀਟਰ ਦੇ ਵਿੱਚ।
50-60 ਕਿਲੋਮੀਟਰ ਦੇ ਵਿੱਚ।
ਹਾਂ।
ਏਰੀਆ ਆਪਾਂ ਨੂੰ ਦਿੜਬਾ ਹੋ ਗਿਆ, ਸਮਾਣਾ, ਸੰਗਰੂਰ ਤੱਕ।
ਹਾਂ, ਸਮਾਣਾ, ਸੰਗਰੂਰ। ਹਾਂ।
ਇੱਧਰ ਆਪਣਾ ਜਿਵੇਂ ਮੂਨਕ ਹੋ ਗਿਆ, ਜਾਖਲ ਹੋ ਗਿਆ, ਲਹਿਰਾ ਗਾਗਾ, ਇੱਥੇ ਤੱਕ ਕਰਦੇ ਹੋ।
ਹਾਂ। ਹਾਂ, ਲਹਿਰਾ ਗਾਗਾ ਹੋ ਗਿਆ।
ਠੀਕ ਹੈ ਬਾਈ ਜੀ, ਬਾਈ ਦਾ ਜ਼ਰੂਰ ਸਹਿਯੋਗ ਕਰੋ ਜੀ, ਬਹੁਤ ਸੋਹਣਾ ਕੰਮ ਕਰਦਾ ਬਾਈ। ਆਪਣੇ ਵੀ ਫਾਰਮ 'ਤੇ ਸਾਰਾ ਕੰਮ ਇਹੀ ਦੇਖਦੇ ਨੇ। ਹਬੀਬ ਖਾਨ ਨਾਮ ਹੈ ਜੀ ਇਹਨਾਂ ਦਾ, ਪਿੰਡ ਸ਼ਾਦੀ ਹਰੀ ਹੈ ਜੀ।
ਹਾਂਜੀ।